ਹਾਂਜੀ, welcome back to our channel Youth of Punjab. So ਅੱਜ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖ ਹੀ ਲਈ ਹੋਣੀ ਹੈ ਜੋ ਨਿਊਜ਼ੀਲੈਂਡ ਦੇ ਵਿੱਚ ਹੋਇਆ, ਜੋ ਉਹਨਾਂ ਲੋਕਾਂ ਦੁਆਰਾ ਕੀਤਾ ਗਿਆ, ਤੇ ਜਿਨ੍ਹਾਂ ਨੇ ਨਹੀਂ ਦੇਖੀ ਤਾਂ ਦੇਖ ਲਿਓ। ਮੈਂ ਆ ਵੀਡੀਓ ਦੇ ਅੱਗੇ ਸ਼ੁਰੂ ਕਰ ਦੂੰਗਾ ਤੇ ਤੁਸੀਂ ਨਾਲ ਨਾਲ ਵੀਡੀਓ ਵੀ ਦੇਖ ਲਿਓ। ਸੋ ਹੋਇਆ ਕੀ ਆ, ਉੱਥੋਂ ਦੇ ਲੋਕਾਂ ਨੇ ਆਪਣਾ ਜਿਹੜਾ ਸ਼ਹੀਦੀ ਦਿਨਾਂ ਨੂੰ ਯਾਦ ਕਰਦੇ ਹੋਏ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਉਹਨੂੰ ਰੋਕਣ ਦੇ ਲਈ ਉਹਨਾਂ ਨੇ ਆਪਦੇ ਸਟਾਈਲ ਦੇ ਵਿੱਚ ਮਤਲਬ ਉਹ ਜਿਹੜੀ ਹੇਟ ਆ ਉਹ ਦਿਖਾਈ ਆ ਉਹਨਾਂ ਨੇ ਆਪਣੇ ਲੋਕਾਂ ਪ੍ਰਤੀ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਨਿਊਜ਼ੀਲੈਂਡ ਆ, ਇਹ ਇੰਡੀਆ ਨਹੀਂ ਹੈਗਾ। So this is not India, right? So ਉਹਨਾਂ ਨੇ ਇਦਾਂ ਦਾ ਜਿਹੜਾ ਲਿਖ ਕੇ ਉੱਥੇ ਸ਼ੋਅ ਕੀਤਾ ਆ ਲੋਕਾਂ ਨੂੰ ਸਾਰਿਆਂ ਨੂੰ, ਤੇ ਵੀਡੀਓ ਵੀ ਬਣਾਈਆਂ ਉਹਦੀਆਂ ਤੇ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਤਾਂ ਕਿ ਜਿਹੜਾ ਇਹ ਹੇਟ ਜਿਹੜੀ ਦਿਖਾਈ ਜਾ ਸਕੇ। ਸੋ ਗੱਲ ਕਰਦੇ ਆਂ ਵੀ ਯਾਰ, ਆਪਣੇ ਲੋਕਾਂ ਪ੍ਰਤੀ ਇੰਨੀ ਹੇਟ, ਉਹ ਵੀ ਜਦੋਂ ਇੱਕ ਧਾਰਮਿਕ ਇਵੈਂਟ ਹੋ ਰਿਹਾ ਆਪਣਾ ਉਸ ਦਿਨ ਤੇ। ਸੋ ਵੀਡੀਓ ਦੇਖ ਕੇ ਤੁਸੀਂ ਸਾਰੇ ਹੀ, ਤੁਹਾਨੂੰ ਗੁੱਸਾ ਵੀ ਆਊਗਾ, ਤੁਸੀਂ ਦੁਖੀ ਵੀ ਹੋਵੋਗੇ, ਕਿਉਂਕਿ ਗੱਲ ਹੀ ਇਦਾਂ ਦੀ ਆ, ਉਹ ਸ਼ੋਅ ਹੀ ਇਦਾਂ ਕਰਦੇ ਆ। ਇੰਨੀ ਹੇਟ ਉਹਨਾਂ ਨੇ ਸ਼ੋਅ ਕੀਤੀ ਆ, ਉਹਨੂੰ ਦੇਖ ਕੇ ਮੱਲੋ ਮੱਲੀ ਗੁੱਸਾ ਆ ਰਿਹਾ ਕਿ ਯਾਰ ਸਾਡੇ ਧਰਮ ਦੀ ਜਾਂ ਸਾਡੇ ਧਾਰਮਿਕ ਇਵੈਂਟ ਦੀ ਇਸ ਤਰੀਕੇ ਨਾਲ ਉਹਨਾਂ ਨੇ ਬੇਇੱਜ਼ਤੀ ਕੀਤੀ ਆ। ਚਲੋ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤਾਂ ਉਹ ਆ ਕੇ ਸਾਡੇ ਆਗੂਆਂ ਨੂੰ, ਜਿਹੜੇ ਉੱਥੇ ਆਗੂ ਸੀਗੇ, ਉਹਨਾਂ ਨੂੰ ਕਹਿ ਵੀ ਸਕਦੇ ਸੀਗੇ ਕਿ ਯਾਰ ਸਾਨੂੰ ਇਹ ਪ੍ਰੋਬਲਮ ਆ, ਤੁਸੀਂ ਆਪਦਾ ਜਿਹੜਾ ਇਹ ਇਵੈਂਟ ਆ ਬੰਦ ਕਰ ਦਿਓ ਜਾਂ ਨਾ ਕਰੋ। ਪਰ ਉਹਨਾਂ ਲੋਕਾਂ ਨੇ ਇੰਨੀ ਕੁ ਜ਼ਿਆਦਾ ਵੱਡੀ ਮਤਲਬ ਕਿ ਹੇਟ ਦਿਖਾਈ ਆ ਆਪਣੇ ਲੋਕਾਂ ਪ੍ਰਤੀ। ਹਾਲਾਂਕਿ ਨਿਊਜ਼ੀਲੈਂਡ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਆ ਜਿਹੜੀ ਆਪਣੇ ਲੋਕਾਂ ਦੁਆਰਾ ਨਹੀਂ ਕੀਤੀ ਗਈ, ਨਾ ਹੀ ਕੋਈ ਕਾਨੂੰਨ ਦੀ ਉਲੰਘਣਾ ਹੁੰਦੀ ਆ, ਨਾ ਹੀ ਕੋਈ ਹੋਰ ਉੱਥੇ ਇੱਦਾਂ ਦੀ ਜਿਹੜੀ ਚੀਜ਼ ਆ, ਕ੍ਰਾਈਮ ਵਗੈਰਾ ਆਪਣੇ ਲੋਕ ਕਰਦੇ ਆ, ਵੀ ਜਿਹੜਾ ਉਹਨਾਂ ਨੂੰ ਆਪਣੇ ਲੋਕਾਂ ਤੋਂ ਇੰਨੀ ਪ੍ਰੋਬਲਮ ਹੋ ਗਈ। ਚਲੋ ਜੀ, ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜੇ ਇਦਾਂ ਦੀ ਗੱਲ ਹੋਵੇ ਤਾਂ ਉਹ ਆਪਾਂ ਸੁਭਾਵਿਕ ਮੰਨਾਂਗੇ, ਕਿਉਂਕਿ ਗੱਲ ਕੀ ਹੈ ਵੀ ਕੈਨੇਡਾ ਦੇ ਵਿੱਚ ਆਪਣੇ ਲੋਕ ਕ੍ਰਾਈਮ ਵੀ ਕਰਦੇ ਆ, ਚੋਰੀਆਂ ਵੀ ਕਰਦੇ ਆ, ਹੋਰ ਬਹੁਤ ਕੁਝ ਕੈਨੇਡਾ ਦੇ ਵਿੱਚ ਆਪਾਂ ਮਤਲਬ ਕਿ ਆਪਣੇ ਲੋਕ ਜ਼ਿਆਦਾਤਰ ਰਹਿੰਦੇ ਕਰਕੇ ਕੋਈ ਨਾ ਕੋਈ ਇਦਾਂ ਦੀ ਚੀਜ਼ ਕਰਦੇ ਰਹਿੰਦੇ ਆ ਹਰ ਰੋਜ਼, ਤੇ ਉਹਦੇ ਕਰਕੇ ਆਪਾਂ ਕੈਨੇਡੀਅਨ ਲੋਕ ਜਿਹੜੇ ਹੇਟ ਕਰਦੇ ਮੰਨ ਸਕਦੇ ਆ। ਪਰ ਨਿਊਜ਼ੀਲੈਂਡ ਦੇ ਵਿੱਚ ਤਾਂ ਆਪਣੇ ਲੋਕਾਂ ਨੇ ਕਦੇ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਕੀਤੀ ਜਿਹੜੀ ਉਹਨਾਂ ਨੇ ਇਹ ਚੀਜ਼ ਮਤਲਬ ਪ੍ਰਗਟਾਈ ਆਪਣੇ ਲੋਕਾਂ ਪ੍ਰਤੀ। ਸੋ ਮੈਂ ਗੱਲ ਕਰੂੰਗਾ ਕਿ ਜਿਹੜੇ ਆਪਣੇ ਇਹ ਵਰਲਡ ਲੈਵਲ ਤੇ ਇੰਨੀ ਹੇਟ ਜਾਂ ਇੰਨਾ ਰੇਸਿਜ਼ਮ ਕਿਉਂ ਵੱਧ ਗਿਆ। ਪਹਿਲਾਂ ਆਪਾਂ ਕੈਨੇਡਾ 'ਚ ਦੇਖਦੇ ਸੀਗੇ, ਫਿਰ ਚਲੋ ਅਮਰੀਕਾ 'ਚ ਦੇਖਿਆ, ਜਦੋਂ ਪਿੱਛੇ ਜਿਹੇ ਟਰੱਕ ਵਾਲੀ ਘਟਨਾ ਹੋਈ ਆ, ਉਦੋਂ ਅਮਰੀਕਨ ਲੋਕਾਂ ਨੇ ਜਿਹੜਾ ਰੇਸਿਜ਼ਮ ਕੀਤਾ, ਆਪਣੇ ਲੋਕਾਂ ਦਾ ਮਜ਼ਾਕ ਬਣਾਇਆ। ਚਲੋ ਕੁਛ ਆਪਣੇ ਲੋਕ ਵੀ ਅਣਗਹਿਲੀਆਂ ਕਰਦੇ ਆ, ਉਹ ਵੀ ਮੰਨ ਸਕਦੇ ਆ, ਪਰ ਨਿਊਜ਼ੀਲੈਂਡ ਦੇ ਵਿੱਚ ਕਦੇ ਕੋਈ ਇਹੋ ਜਿਹਾ ਕ੍ਰਾਈਮ ਜਾਂ ਇਹੋ ਜਿਹੀ ਚੀਜ਼ ਆਪਣੇ ਲੋਕਾਂ ਨੇ ਨਹੀਂ ਕੀਤੀ, ਪਰ ਨਿਊਜ਼ੀਲੈਂਡ ਦੇ ਲੋਕ ਇਹੋ ਜਿਹਾ ਕੁਛ ਆਪਣੇ ਪ੍ਰਤੀ ਕਰਨਗੇ, ਇਹ ਸੋਚਿਆ ਨਹੀਂ ਸੀਗਾ ਕਦੇ ਵੀ। ਤੇ ਉਹ ਵੀਡੀਓ ਦੇਖ ਕੇ ਮੈਨੂੰ ਇੰਨਾ ਕੁ ਸ਼ੌਕ ਲੱਗਾ, ਇੰਨਾ ਕੁ ਦੁੱਖ ਲੱਗਾ ਕਿ ਯਾਰ ਇਹ ਕਿੰਨੇ ਵੱਡੇ ਲੈਵਲ ਦਾ ਜਿਹੜਾ ਰੇਸਿਜ਼ਮ ਕਰ ਰਹੇ ਆ ਤੇ ਵਰਲਡ ਲੈਵਲ ਤੇ ਉਹਨੂੰ ਦਿਖਾ ਰਹੇ ਆ। ਸੋ ਹੁਣ ਆਪਾਂ ਨੂੰ ਕਰਨਾ ਕੀ ਚਾਹੀਦਾ? ਜਿਹੜੀ ਨਿਊਜ਼ੀਲੈਂਡ ਦੀ ਕੋਈ ਆਪਣੀ ਧਾਰਮਿਕ ਕਮੇਟੀ ਹੈ ਕੋਈ, ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਆ, ਜਾਂ ਕੋਈ ਵੀ ਹੋਰ ਇਸ ਤਰ੍ਹਾਂ ਦੀ ਕੋਈ ਆਰਗੇਨਾਈਜੇਸ਼ਨ ਬਣੀ ਆ, ਉਹਨਾਂ ਨੂੰ ਵਰਲਡ ਲੈਵਲ ਦੇ ਉੱਤੇ ਜਿਹੜਾ ਬੰਦਾ ਕੋਈ ਆਪਣੀ ਕਮਿਊਨਿਟੀ ਦਾ ਚੰਗੇ ਲਾਅ ਜਾਣਦਾ, ਚੰਗੇ ਧਰਮ ਦੀ ਹਿਸਟਰੀ ਜਾਣਦਾ, ਉਹ ਬੰਦਿਆਂ ਨੂੰ ਇੱਕ ਜਿਹੜੀ ਇਹਨਾਂ ਲੋਕਾਂ ਦੁਆਰਾ ਜਿਹੜੀ ਕੀਤੀ ਗਈ ਆ, ਇਕੱਠੇ ਕਰਕੇ ਇਹਨਾਂ ਦੇ ਆਰਗੇਨਾਈਜੇਸ਼ਨ ਦੇ ਵਿੱਚ ਕੋਈ ਮੀਟਿੰਗ ਕਰਨੀ ਚਾਹੀਦੀ ਹੈ, ਕੋਈ ਗੱਲ ਕਰਨੀ ਚਾਹੀਦੀ ਆ, ਕਿਉਂਕਿ ਇਹ ਚੀਜ਼ ਵਰਲਡ ਲੈਵਲ 'ਤੇ ਨਾ ਸਪਰੈਡ ਹੋਵੇ ਜਾਂ ਹੋਰ ਕਿਤੇ ਕਿਸੇ ਵੀ ਜਗ੍ਹਾ ਦੇ ਉੱਤੇ ਇਹੋ ਜਿਹੀ ਜਿਹੜੀ ਘਟਨਾ, ਇਹੋ ਜਿਹਾ ਇੰਸੀਡੈਂਟ ਨਾ ਵਾਪਰ ਸਕੇ। ਕਿਉਂਕਿ ਜੇ ਇੱਦਾਂ ਹਰ ਰੋਜ਼ ਚੀਜ਼ਾਂ ਹੋਣ ਲੱਗ ਗਈਆਂ, ਇਹ ਆਪਾਂ ਲੋਕਾਂ ਕਰਕੇ ਆਪਣੇ ਜਿਹੜੀ ਧਰਮ ਦੀ ਬੇਇੱਜ਼ਤੀ ਜਾਂ ਧਰਮ ਨੂੰ ਆਪਣੇ ਨੂੰ ਇਹ ਇੱਦਾਂ ਮਤਲਬ ਕਿ ਹੇਟ ਮਿਲ ਰਹੀ ਆ, ਉਹ ਨਾ ਮਿਲੇ ਅੱਗੇ ਜਾ ਕੇ। ਸੋ ਅੱਗੇ ਤੋਂ ਵੀ ਇਹੋ ਜਿਹੀ ਚੀਜ਼ ਨਾ ਹੋਵੇ, ਉਹਦੇ ਕਰਕੇ ਆਪਾਂ ਨੂੰ ਕੋਈ ਨਾ ਕੋਈ ਸਟੈਪ ਜਾਂ ਇਕੱਠੇ ਹੋਣਾ ਚਾਹੀਦਾ, ਕੋਈ ਨਾ ਕੋਈ ਹੱਲ ਇਹਦਾ ਲੱਭਣਾ ਚਾਹੀਦਾ ਵਰਲਡ ਲੈਵਲ 'ਤੇ, not only New Zealand, ਪੂਰੇ ਵਰਲਡ ਦੇ ਵਿੱਚ ਆਪਾਂ ਨੂੰ ਕੋਈ ਨਾ ਕੋਈ ਇਹੋ ਜਿਹੀ ਚੀਜ਼ ਜਾਂ ਇਹੋ ਜਿਹੀ ਆਰਗੇਨਾਈਜੇਸ਼ਨ ਹੋਣੀ ਚਾਹੀਦੀ ਆ ਕਿ ਇੱਦਾਂ ਦਾ ਇੰਸੀਡੈਂਟ ਹੋਵੇ, ਉਹਨੂੰ ਆਪਾਂ ਕਿੱਦਾਂ ਟੈਕਲ ਕਰਨਾ ਜਾਂ ਕਿੱਦਾਂ ਉਹਨੂੰ ਆਪਾਂ ਰਿਪੋਰਟ ਕਰਨਾ। ਅਤੇ ਜਿਹੜਾ ਬੰਦਾ ਲਾਅ ਜਾਣਦਾ ਤਾਂ ਜ਼ਰੂਰ ਇਸ ਚੀਜ਼ ਨੂੰ ਹਾਈਲਾਈਟ ਕਰੇ ਅਤੇ ਮੁੱਦਾ ਚੁੱਕੇ ਇਹ ਚੀਜ਼ ਦਾ, ਉਹਨਾਂ ਨਾਲ ਮੀਟਿੰਗ ਕਰੋ ਉੱਥੋਂ ਦੇ ਦੇਸ਼ ਦੇ ਨਾਗਰਿਕਾਂ ਨਾਲ ਅਤੇ ਜਾਂ ਜਿਹੜੇ ਵੀ ਉਹਨਾਂ ਦੇ ਦੇਸ਼ ਦੇ ਕੋਈ MC ਆ ਜਾਂ ਕੋਈ ਜਿਹੜੇ ਉੱਥੇ ਲੋਕ ਹੈਗੇ ਨੇ, ਪੋਲੀਟੀਕਲ ਲੋਕ ਵੀ ਹੈਗੇ ਨੇ, ਉਹਨਾਂ ਨੂੰ ਇਕੱਠੇ ਕਰਕੇ ਇਹਦਾ ਜਿਹੜਾ ਪੁੱਛਿਆ ਜਾਵੇ ਇਹਨਾਂ ਤੋਂ ਵੀ ਇਹ ਕਿਉਂ ਹੋਇਆ ਅਤੇ ਇਸੇ ਦਿਨ ਕਿਉਂ ਕੀਤਾ ਜਦੋਂ ਨਗਰ ਕੀਰਤਨ ਚੱਲ ਰਿਹਾ ਸੀਗਾ। ਕਿਉਂਕਿ ਜੇ ਉਹਨਾਂ ਨੇ ਗੱਲ ਕਰਨੀ ਸੀ ਤਾਂ ਉਹ ਤਰੀਕੇ ਨਾਲ ਵੀ ਗੱਲ ਕਰ ਸਕਦੇ ਸੀ ਕਿਸੇ ਨਾਲ, ਕਿ ਇੱਦਾਂ ਆ ਕੇ ਉਹਨਾਂ ਨੇ ਰੌਲਾ ਰੱਪਾ ਪਾਇਆ ਜਿਹੜਾ ਉਹਨਾਂ ਨੇ ਮਤਲਬ ਕਿ ਰੋਸ ਕੀਤਾ, ਇੱਦਾਂ ਕਰਨ ਦੀ ਕੋਈ ਲੋੜ ਹੈ ਨਹੀਂ ਸੀ। ਕਿਉਂਕਿ ਆਪਣੇ ਲੋਕ ਐਡੇ ਮੂਰਖ ਨਹੀਂ, ਜੇ ਉਹ ਆ ਕੇ ਕਹਿ ਦਿੰਦੇ ਵੀ ਇਹਨੂੰ ਬੰਦ ਕਰ ਦਿਓ ਜਾਂ ਸਾਨੂੰ ਕੀ ਪ੍ਰੋਬਲਮ ਆ ਤੁਹਾਡੇ ਤੋਂ, ਅਤੇ ਆਪਣੇ ਲੋਕ ਫਿਰ ਵੀ ਉਹ ਚੀਜ਼ ਕਰਦੇ। ਸੋ ਬਜਾਏ ਬਹਿ ਕੇ ਗੱਲ ਕਰਨ ਦੀ, ਉਹਨਾਂ ਨੇ ਜਿਹੜਾ ਇਹ ਰੋਸ ਦਿਖਾਇਆ, ਇਹ ਘਟੀਆ ਹਰਕਤ ਕੀਤੀ ਆ, ਉਹ ਬਹੁਤ ਹੀ ਮਤਲਬ ਕਿ ਘਟੀਆ ਹਰਕਤ ਕਹਿ ਸਕਦੇ ਹਾਂ ਆਪਾਂ। ਐਕਸਪੈਕਟ ਨਹੀਂ ਕਰ ਸਕਦੇ ਸੀ ਆਪਾਂ ਨਿਊਜ਼ੀਲੈਂਡ ਦੇ ਲੋਕਾਂ ਤੋਂ, ਪਰ ਫਿਰ ਵੀ ਉਹਨਾਂ ਨੇ ਕੀਤੀ। ਸੋ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਬਚਾਅ ਹੋ ਸਕੇ, ਇਹਦੇ ਲਈ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਅਤੇ ਚੰਗੇ ਜਿਹੜੇ ਪੜ੍ਹੇ ਲਿਖੇ ਆਪਣੇ ਆਗੂ ਆ, ਜਿਨ੍ਹਾਂ ਨੂੰ ਧਰਮ ਦੀ ਨੌਲੇਜ, ਜਿਹਨਾਂ ਨੂੰ ਲਾਅ ਦੀ ਨੌਲੇਜ ਹੈਗੀ ਆ, ਉਹ ਅੱਗੇ ਜ਼ਰੂਰ ਆਉਣ ਅਤੇ ਇਸ ਮੁੱਦੇ 'ਤੇ ਆ ਕੇ ਗੱਲ ਕਰਨ ਅਤੇ ਇਹਦਾ ਉਹਨਾਂ ਨੂੰ ਜਵਾਬ ਦੇਣ। ਨਹੀਂ ਤਾਂ ਹਰੇਕ ਹੀ ਆਪਾਂ ਨੂੰ, ਹਰੇਕ ਕੰਟਰੀ ਦੇ ਵਿੱਚ ਆਪਣੇ ਲੋਕ ਰਹਿੰਦੇ ਆ, ਹਰੇਕ ਕੰਟਰੀ 'ਚ ਆਪਾਂ ਕੋਈ ਧਾਰਮਿਕ ਈਵੈਂਟ ਕਰਦੇ ਆ, ਹਰੇਕ ਬੰਦਾ ਉੱਠ ਕੇ ਆ ਕੇ ਇੱਦਾਂ ਮੂੰਹ ਚੱਕ ਕੇ ਹੇਟ ਕਰਨ ਲੱਗ ਜੂਗਾ, ਮੂੰਹ ਚੱਕ ਕੇ ਰੇਸਿਜ਼ਮ ਕਰਨ ਲੱਗ ਜੂਗਾ ਅਤੇ ਆਪਣੇ ਜਿਹੜੇ ਧਾਰਮਿਕ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਉਲੰਘਣਾ ਕਰੂਗਾ। ਸੋ ਉਮੀਦ ਆ ਕਿ ਤੁਸੀਂ ਸਾਰੇ ਜਣਿਆਂ ਨੇ ਇਹ ਵੀਡੀਓ ਦੇਖੀ ਹੋਊਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਸ਼ੇਅਰ ਕਰ ਦਿਓ ਤਾਂ ਕਿ ਆਪਣੇ ਕਿਸੇ ਚੰਗੇ ਆਗੂ ਤੱਕ ਵੀਡੀਓ ਪਹੁੰਚੇ ਤੇ ਕੋਈ ਨਾ ਕੋਈ ਆਪਣਾ ਕੋਈ ਸਟੈਪ ਚੱਕੀਏ ਆਪਾਂ ਇਹਦੇ ਉੱਤੇ। ਧੰਨਵਾਦ ਦੋਸਤੋ।